5 ਲੱਖ ਕਰੋੜ ਕਰਜ਼ਾ ਚੜ੍ਹਾਤਾ ਇਹਨਾਂ ਨੇ। ਅਫਸਰਾਂ ਨੂੰ, ਸਰਕਾਰੀ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਨਖਾਹ ਮਿਲ ਨਹੀਂ ਰਹੀ, ਬਿਜਲੀ ਦੇ ਕੱਟ ਲੱਗਣ ਲੱਗੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ kejriwal ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਆਪਾਂ ਕਿਵੇਂ 1.5 ਸਾਲ 'ਚ ਪੈਸਾ ਇਕੱਠਾ ਕਰਨਾ ਹੈ। ਯਾਰ, ਇੱਕ ਮਿੰਟ, ਸਾਰੇ ਚੁੱਪ ਹੋ ਜਾਓ ਯਾਰ, ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ kejriwal ਨੇ ਤੇ ਉਹਨਾਂ ਨੇ ਕਿਹਾ, ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ 30,000 ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ, ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ 2 ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲੈਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ, ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ, ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ। ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ 400% ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ 40 ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ। ਇੱਕ ਸੈਕਸ਼ਨ ਹੈ ਜਿੱਥੇ 56 ਨੰਬਰ ਸੈਕਸ਼ਨ ਹੈ ਪੁਰਾਣਾ, 40-50 ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ।
ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ 65,000 ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ 65,000 ਏਕੜ ਜ਼ਮੀਨ ਐਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, 1 ਲੱਖ ਏਕੜ ਹੋਰ ਐਕਵਾਇਰ ਕਰਨ ਲੱਗੇ ਆ। ਅਕਾਲੀ ਦਲ ਤੁਹਾਡਾ ਵਾਅਦਾ ਕਰਦਾ ਹੈ, 1 ਇੰਚ ਨਹੀਂ ਜਾਣ ਦੇਵਾਂਗੇ, 1 ਇੰਚ ਨਹੀਂ ਜਾਣ ਦੇਵਾਂਗੇ। ਕੁਛ ਵੀ ਕੁਰਬਾਨੀ ਕਰਨੀ ਪਏ। ਮੈਂ ਅਫਸਰਾਂ ਨੂੰ ਕਹਿਣਾ ਚਾਹਣਾ, ਚੀਫ ਸੈਕਟਰੀ ਨੂੰ, ਬਾਕੀ ਅਫਸਰ ਤਾਂ ਭੱਜ ਗਏ, ਕਹਿੰਦੇ ਅਸੀਂ ਐਡਾ ਵੱਡਾ ਪਾਪ ਨਹੀਂ ਕਰਦੇ। ਕੱਲਾ ਚੀਫ ਸੈਕਟਰੀ ਹੈ ਜਿਹਨੇ ਕਿਹਾ ਮੈਂ ਕਰੂੰਗਾ। ਤੁਸੀਂ ਦੇਖ ਲਓ ਹੋਰ ਕਾਨੂੰਨਾਂ ਦੀ ਕੀ ਧੱਜੀਆਂ ਉਡਾਈਆਂ। ਪਹਿਲੇ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਸੀ, ਭਾਵੇਂ ਰਾਜਪੁਰਾ ਦੇਖ ਲਓ ਥਰਮਲ ਪਲਾਂਟ ਦੀ, ਜਾਂ ਕੋਈ ਸੜਕ ਵਾਸਤੇ, ਜਾਂ ਕੋਈ ਯੂਨੀਵਰਸਿਟੀ ਵਾਸਤੇ, ਉਦੋਂ ਚੀਫ ਮਿਨਿਸਟਰ ਦੇ ਥੱਲੇ ਕਮੇਟੀ ਬਣਦੀ ਸੀ ਤੇ ਮਿਨਿਸਟਰ ਉਹਦੇ ਵਿੱਚ ਹੁੰਦੇ ਸੀ ਤੇ ਸਾਰੇ ਮਹਿਕਮਿਆਂ ਦੇ ਸੈਕਟਰੀ ਹੁੰਦੇ ਸੀ। ਇਹਨਾਂ ਨੇ ਸਾਰਾ ਕੁਝ ਖਤਮ ਕਰਕੇ ਚੀਫ ਸੈਕਟਰੀ ਦੀ ਕਮੇਟੀ ਬਣਾਤੀ, ਜਿਹਦੇ ਥੱਲੇ 4 ਮੈਂਬਰ ਪਾਤੇ। ਤੇ 4 ਕਿਹੜੇ ਆ? ਉਹ ਵੀ ਦਿੱਲੀਓਂ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਨਾਲ ਨਹੀਂ। ਇੱਕ ਹੈਗਾ ਅਨੁਰਾਗ ਕੁੰਡੂ, ਮੈਨੂੰ ਨਹੀਂ ਪਤਾ ਇਹਦਾ ਨਾਂ ਬੋਲਿਆ ਨਹੀਂ ਜਾਂਦਾ। ਇੱਕ ਹੈਗਾ ਸ਼ੌਕਤ ਰੋਏ, ਤੀਜਾ ਹੈਗਾ ਵੈਭਵ ਮਹੇਸ਼ਵਰੀ, ਚੌਥਾ ਹੈ ਸੀਮਾ ਬੰਸਲ। ਆਹ ਲੈਣਗੇ ਤੁਹਾਡੀ ਜ਼ਮੀਨਾਂ। ਆਹ ਕਮੇਟੀ ਦੇ ਹੈੱਡ ਆ ਜਿਹਨੂੰ ਪਤਾ ਨਹੀਂ, ਕਿਉਂਕਿ ਆਹ kejriwal ਦੇ ਅੰਗੂਠਾ ਛਾਪ ਹੈ, ਖਾਸ ਹੈ। ਪੰਜਾਬੀਓ, ਆਪਣੀ ਜ਼ਮੀਰ ਕਿੱਧਰ ਗਈ ਯਾਰ? ਪੰਜਾਬ ਆਪਾਂ ਕਹਿੰਦੇ ਪੰਜਾਬੀਆਂ ਦਾ ਹੈ। ਆਪਾਂ ਤੁਸੀਂ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਚਾਹੀਦਾ ਹੈ। ਤੁਹਾਡਾ ਰਾਜ ਕਿੱਧਰ ਗਿਆ? ਤੁਹਾਡਾ ਤਾਂ ਸਾਰਾ ਕੁਝ ਹੀ ਖੋਹ ਲਿਆ, ਕੱਲਿਆ ਨਹੀਂ। ਮੁੱਖ ਮੰਤਰੀ ਹੁਣ kejriwal ਹੈ, bhagwantmann ਤਾਂ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਾਉਣ ਵਾਸਤੇ। ਅੱਜ ਕੋਈ ਵੀ ਪ੍ਰੋਗਰਾਮ ਦੇਖੋ, ਜੇ ਗਲੀ ਵੀ ਬਣਾਉਣੀ ਹੋਏ, ਨੀਂਹ ਪੱਥਰ ਤੇ kejriwal ਦਾ ਨਾਂ ਹੋਊਗਾ ਤੇ kejriwal ਹੋਊਗਾ ਉੱਥੇ, ਕੱਲਿਆ ਨਹੀਂ। ਤੁਸੀਂ ਦੇਖ ਲਓ, ਐਮਪੀ ਰਾਜ ਸਭਾ ਬਣਾਏ, ਚਾਰੇ ਐਮਪੀ ਦਿੱਲੀ ਦੇ, ਪੰਜਾਬ ਦਾ ਕੋਈ ਨਹੀਂ। ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਬੰਦਾ ਹੈ, ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ। ਵਿਕਰਮ ਸਾਹਨੀ ਨੂੰ ਦਿੱਲੀਓਂ ਬਣਾਤਾ, ਰਾਘਵ ਚੱਢੇ ਨੂੰ ਦਿੱਲੀਓਂ ਬਣਾਤਾ, ਤੇ ਦੂਜੇ ਜਿਹੜੇ ਬਣਾਏ ਆ। ਤੇ ਜਦੋਂ ਵੀ ਰਾਜ ਸਭਾ 'ਚ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਆ ਚੁੱਪ ਕਰਕੇ ਬਹਿ ਜਾਂਦੇ ਆ।